ਇੱਕ ਕੁਛ ਇੱਥੇ ਹੈਗਾ ਪ੍ਰਿੰਟ মিডিਆ ਪੰਜਾਬ ਚ ਜਿਹੜਾ ਵਿੱਕ ਕੇ ਛਪਦਾ ਹ ਉਹਨਾਂ ਨੇ ਉਹ ਖਬਰਾਂ ਫਿਲਾਈਆਂ ਕਹਿੰਦੇ ਕਾਰਡ ਕੱਟ ਲਾਂਗੇ ਕੌਣ ਕੱਟਣ ਨੂੰ ਫਿਰਦਾ ਕਾਰਡ ਜੀ ਮੈਂ ਕਾਰਡਾਂ ਚ ਕਮਿਸ਼ਨ ਲੈਣਾ ਕਹਿੰਦੇ ਕਿ 35 ਲੱਖ ਕਾਰਡ ਕੱਟਣਗੇ ਨਾ ਨਾ ਅਸੀਂ ਕਾਰਡ ਨਵੇਂ ਬਣਾਉਣੇ ਆ ਬਲਕਿ ਜਿਹਨਾਂ ਦੇ ਨਹੀਂ ਵੀ ਹੈਗੇ ਅਸੀਂ ਕਿਸੇ ਬੰਦੇ ਨੂੰ ਪੰਜਾਬ ਦੀ ਧਰਤੀ ਤੇ ਭੁੱਖਾ ਨਹੀਂ ਮਨ ਲੈਣਾ ਪੰਜਾਬ ਦੀ ਧਰਤੀ ਬਰਕਤ ਵਾਲੀ ਹੈ ਸੋ ਉਹ ਆਪ ਕੋਈ ਸ਼ੀਦਾਂ ਨਹੀਂ ਆ ਜਾਦਗਾਰਾਂ ਚੋਂ ਪੈਸੇ ਖਾਦੇ ਹੋਏ ਨੇ ਤੇ ਉਹਨਾਂ ਤੇ ਕੇਸ ਚੱਲ ਰਹੇ ਨੇ ਐਫ ਆਈ ਆਰਾਂ ਹੋਣਾ ਹੋ ਗਈਆਂ ਤੇ ਗ੍ਰਿਫਤਾਰੀਆਂ ਦੇ ਨੇੜੇ ਨੇ ਹੁਣੋਂ ਐਦਾਂ ਦਾ ਜ਼ਹਿਰ ਉਕਲ ਰਿਹਾ ਕਿਸੇ ਦਾ ਸੀ ਘਾਟ ਨਹੀਂ ਘਟ ਰੇ ਅਸੀਂ ਤਾਂ ਬਲਕੇ ਸਿੱਧੀ ਮੰਡੀਆਂ 'ਚੋਂ ਹੀ ਕਣਕ ਸਿੱਧੀ ਗਰੀਬਾਂ ਦੇ ਘਰਾਂ 'ਚ ਪਲੱਸਟੋਰ ਜਾਂਦੀ ਸੀ ਸਟੋਰ ਤੋਂ ਫੇਰ ਲਿਆਉਂਦੇ ਸੀ ਮੈਂ ਕਿਹਾ ਸਿੱਧੀ ਜੋ ਦੇਣੀ ਹੋਈ ਗਰੀਬਾਂ ਨੂੰ ਤੇ ਪੰਜਾਬ ਪੂਰੇ ਦੇਸ਼ ਨੂੰ ਰੋਟੀ ਖਾਉਂਦੇ ਆ ਜੀ ਆਪ ਦੇ ਆਪ ਦਿਨ ਅਗਰ ਕਨ ਕੋਈ ਕੋ ਖੇ ਮਾਰ ਲਾਗੇ ਸੀ ਸੋ ਜੋ ਪੰਜਾਬ ਦੇ ਵਿੱਚ ਇਸ ਵਕਤ ਕੰਮ ਹੋ ਰਹੇ ਨੇ ਲੋਕ ਉਹ ਦੇਖ ਕੇ ਵੋਟ ਪਾ ਰਹੇ ਨੇ ਚੁੱਪਚੀ ਤੇਰਾ ਮਤਲਬ ਹੈ ਉਹ ਝਾੜੂ ਫੇਰਨਗੇ ਪੱਕਾ ਹੈ